ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ, ਅੱਜ ਤੁਹਾਡੇ ਲਈ ਲੀਲਨ ਕਾਟਨ ਦੇ ਵਿੱਚ ਸੂਟ ਲੈ ਕੇ ਆਏ ਆ ਤੇ ਪਿਓਰ ਕਾਟਨ ਦੇ ਵਿੱਚ ਸੂਟ ਲੈ ਕੇ ਆਏ। ਪ੍ਰਾਈਸ ਆਪਾਂ ਸੂਟਾਂ ਦੇ ਸਾਰਿਆਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਅੱਠ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਆਨਲਾਈਨ ਪਰਚੇਜ਼ਿੰਗ ਵਾਸਤੇ ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ ਤੁਸੀਂ ਮੈਨੂੰ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਲੈਣਾ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਸੂਟ ਲੈ ਸਕਦੇ ਹੋ। ਤੇ ਕੋਈ ਵੀ ਕਸਟਮਰ ਜਦ ਮਰਜ਼ੀ ਤੁਸੀਂ, ਮੰਡੇ ਤੋਂ ਸੈਟਰਡੇ ਆਪਣੀ ਸ਼ਾਪ ਓਪਨ ਹੁੰਦੀ ਹੈ, ਸੰਡੇ ਸਾਡਾ ਕਲੋਜ਼ ਹੁੰਦਾ। ਤਾਂ ਸਵੇਰੇ ਸਾਢੇ ਦਸ ਵਜੇ ਸ਼ਾਪ ਖੁੱਲ੍ਹ ਜਾਂਦੀ ਹੈ, ਰਾਤੀ ਅੱਠ ਵਜੇ ਤੱਕ। ਤੁਸੀਂ ਜਦ ਮਰਜ਼ੀ ਸ਼ਾਪ ਤੇ ਆ ਕੇ ਵੀ ਕੋਈ ਵੀ ਸੂਟ, ਜਿਵੇਂ ਜਿਨ੍ਹਾਂ ਨੂੰ ਹੁੰਦਾ ਵੀ ਆਨਲਾਈਨ ਸੂਟ ਅਸੀਂ ਨਹੀਂ ਲੈਣਾ, ਤੁਸੀਂ ਆਪਣੀ ਤਸੱਲੀ ਕਰਕੇ, ਕਈਆਂ ਨੂੰ ਹੁੰਦਾ ਵੀ ਪਤਾ ਨਹੀਂ ਅਸਲ ਵਿੱਚ ਹੈਗੇ ਆ ਕਿ ਨਹੀਂ ਹੈਗੇ, ਸੌ ਮਨ 'ਚ ਹੈ ਨਾ ਡਾਊਟ ਹੁੰਦੇ ਆ, ਤਾਂ ਤੁਸੀਂ ਜਦ ਮਰਜ਼ੀ ਸ਼ਾਪ ਤੇ ਆ ਕੇ, ਰਾਜਪੁਰੇ ਆ ਮੇਰੀ ਸ਼ਾਪ, ਡਿਸਟ੍ਰਿਕਟ ਪਟਿਆਲਾ ਦੇ ਵਿੱਚ ਰਾਜਪੁਰਾ, ਉੱਥੇ ਆ ਕੇ ਤੁਸੀਂ ਜਦ ਮਰਜ਼ੀ ਤੁਸੀਂ ਆਪਣਾ ਸੂਟ ਲੈ ਸਕਦੇ ਹੋ। ਉਰੇ ਜਦੋਂ ਤੁਸੀਂ ਰਾਜਪੁਰੇ ਆਉਣਾ ਤਾਂ ਤੁਸੀਂ ਗੁਰਦੁਆਰਾ ਸਿੰਘ ਸਭਾ ਪੁੱਛ ਲੈਣਾ। ਮੇਨ ਸਾਡੇ ਗੁਰਦੁਆਰਾ ਸਾਹਿਬ ਹੈ ਜੀ ਰਾਜਪੁਰੇ ਦਾ, ਮੇਨ ਟਾਊਨ ਦੇ ਵਿੱਚ। ਗੁਰਦੁਆਰਾ ਸਿੰਘ ਸਭਾ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ ਜੀ ਮੇਰੀ, ਬਿਲਕੁਲ ਨਾਲ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਸ਼ਾਪ ਦਿਖ ਜਾਣੀ ਹੈ ਤੁਹਾਨੂੰ ਨਿਮਰਤ ਕ੍ਰੀਏਸ਼ਨ ਦੇ ਨਾਂ ਤੇ। ਤਾਂ ਤੁਸੀਂ ਆ ਕੇ ਵੀ ਜਦ ਮਰਜ਼ੀ ਤੁਸੀਂ, welcome ਹੈ ਜੀ ਤੁਹਾਡਾ, ਜਦ ਮਰਜ਼ੀ ਤੁਸੀਂ ਆ ਕੇ ਸੂਟ ਵੀ ਆਪਣਾ ਪਰਚੇਜ਼ ਕਰ ਸਕਦੇ ਹੋ ਜੀ ਦੇਖ ਕੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਲਾਈਟ ਪਿੰਕ ਕਲਰ ਦੇ ਵਿੱਚ ਸੂਟ ਹੈ ਇਹ, ਬਿਲਕੁਲ ਲਾਈਟ ਪਿੰਕ ਕਲਰ ਦੇ ਵਿੱਚ। ਪਹਿਲਾਂ ਤਾਂ ਮੈਂ ਇੱਕ ਲੀਲਨ ਕਾਟਨ ਬਾਰੇ ਦੱਸਣਾ, ਕਾਫੀ ਲੇਡੀਜ਼ ਨੂੰ ਹੁੰਦਾ, ਕਈਆਂ ਨੂੰ ਜਿਵੇਂ ਬਾਹਰ ਵਾਲੇ ਕਸਟਮਰ ਹੈ ਨਾ, ਕਾਫੀ ਟਾਈਮ ਹੋ ਗਿਆ ਜਿਨ੍ਹਾਂ ਨੂੰ ਇੰਡੀਆ ਨਹੀਂ ਆਏ, ਤਾਂ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਲੀਲਨ ਹੈ ਕੀ ਚੀਜ਼ ਹੈ। ਤਾਂ ਕਈ ਕਹੀ ਜਾਂਦੇ ਪਾਏ ਹੋਏ ਵੱਧ ਹੀ ਜਾਂਦਾ ਕੱਪੜਾ, ਉਹ ਤਾਂ ਨਹੀਂ ਹੈਗਾ। ਉਹ ਲੀਲਨ ਹੋਰ ਹੁੰਦੀ ਹੈ ਜਿਹਦੇ ਲੀਲਨ ਦੀ ਆਪਾਂ ਨੂੰ ਕੋਈ, ਆਪਾਂ ਰੈਡੀਮੇਡ ਕੁੜਤੀਆਂ ਲੈ ਲੈਂਦੇ ਬਣੀਆਂ ਬਣਾਈਆਂ ਹਨਾ ਆਨਲਾਈਨ, ਜਾਂ ਫਿਰ ਉਹ ਦੂਜੀ ਲੀਲਨ ਹੁੰਦੀ ਸੀ ਪਹਿਲਾਂ। ਇਹ ਪਿਓਰ ਲੀਲਨ ਕਾਟਨ ਹੈ ਜੀ, ਇਹ ਬਿਲਕੁਲ ਵੀ ਕੱਪੜਾ ਵੱਧਦਾ ਨਹੀਂ ਹੈਗਾ, ਕਾਟਨ ਵਾਂਗੂ ਹੀ ਹੁੰਦਾ, ਬਸ ਇਹਨੂੰ ਲਾਈਨਿੰਗ ਲੱਗ ਕੇ ਬਣੂਗੀ ਜੀ ਸ਼ਰਟ ਨੂੰ। ਪਿਓਰ ਲੀਲਨ ਕਾਟਨ ਦੇ ਵਿੱਚ ਸੂਟ ਹੈ ਇਹ ਆਪਣਾ, ਤੇ ਬਿਲਕੁਲ ਵੀ ਕੋਈ ਵਧਣ ਵਾਲਾ ਕੱਪੜਾ ਨਹੀਂ ਹੈਗਾ। ਪਰ ਅਸੀਂ ਟਰਾਈ ਕਰੀਦਾ, ਕਹੀਦਾ ਹੁੰਦਾ ਵੀ ਜਦ ਤੁਸੀਂ ਇਹਨੂੰ ਸਟਿਚ ਕਰਨਾ ਤਾਂ ਪਹਿਲਾਂ ਪਾਣੀ ਵਿੱਚ ਡਿਪ ਕਰ ਲਿਓ, ਉਹਦੇ ਤੋਂ ਬਾਅਦ ਸਟਿਚ ਕਰਿਆ ਕਰੋ, ਕਿਉਂਕਿ ਥੋੜੀ ਬਹੁਤੀ ਹਲਕੀ ਜੀ ਮਾੜੀ ਮੋਟੀ ਕੋਈ ਸ਼ਰਿੰਕੇਜ ਹੋ ਜਾਂਦੀ ਹੈ ਇਹ ਲੀਲਨ ਕਾਟਨ ਦੇ ਵਿੱਚ, ਤੇ ਕੋਈ ਵੱਧਦਾ ਨਹੀਂ ਧੋਣ ਤੋਂ ਬਾਅਦ, ਜਿਵੇਂ ਸਟਿਚ ਕਰਨ ਤੋਂ ਬਾਅਦ ਕੋਈ ਕੱਪੜਾ ਵੱਧਦਾ ਨਹੀਂ ਹੈਗਾ। ਪਿਓਰ ਲੀਲਨ ਕਾਟਨ ਹੁੰਦੀ ਹੈ ਜੀ, ਬਿਲਕੁਲ ਕਾਟਨ ਵਰਗਾ ਹੀ Febric.
ਤੇ Print ਦੇਖੋ ਕਿੰਨਾ ਪਿਆਰਾ, ਪਿੰਕ ਕਲਰ ਦੇ ਵਿੱਚ ਸੂਟ ਹੈ, ਬਿਲਕੁਲ ਲਾਈਟ ਬੇਬੀ ਪਿੰਕ ਕਲਰ ਹੈ, ਬਹੁਤ ਲਾਈਟ, ਬਹੁਤ ਸੋਹਣਾ, ਵਿੱਚ ਗੋਲਡਨ ਬੂਟੀ ਵੀ ਹੈ। ਬਹੁਤ ਪਿਆਰਾ ਇਹ Print ਤੇ ਘੇਰਾ ਦੇਖੋ ਕਿੰਨਾ ਪਿਆਰਾ। ਇਹ ਤਿੰਨ ਮੀਟਰ ਦੀ ਹੈ ਸ਼ਰਟ। ਬਹੁਤ ਸੋਹਣਾ, ਜਿਵੇਂ ਖੱਡੀ ਤੇ ਕੱਪੜਾ ਬੁਣਦੇ ਆ ਉਵੇਂ ਹੈਗਾ ਪਿਓਰ ਲਿਨਨ ਤੇ। ਇਹ ਖੱਡੀ ਤੇ ਬੁਣਿਆ ਹੋਇਆ ਇਹ ਵਾਲਾ Febric, ਐਵੇਂ ਇਹਨੂੰ ਤਿਆਰ ਕਰਦੇ ਆ ਜੀ ਖੱਡੀ ਤੇ ਬੁਣ ਕੇ। ਇਹ ਵਾਲੇ ਜਿਹੜੇ ਇੱਕ ਤਰ੍ਹਾਂ ਦਾ ਵਰਕ ਹੈ, ਇਹ ਇਹ ਖੱਡੀ ਤੇ ਬੁਣਿਆ ਜਾਂਦਾ ਜੀ ਇਹ ਵਾਲਾ ਵਰਕ। ਇਹ ਫਰੰਟ ਪੱਲੇ ਤੇ ਵੀ ਸੇਮ ਹੈ। ਇਹ ਤਿੰਨ ਮੀਟਰ ਦੀ ਆਪਣੀ ਸ਼ਰਟ। ਇਹ ਦੇਖੋ ਫਰੰਟ ਪੱਲਾ ਜਿਹੜਾ ਮੈਂ ਤੁਹਾਨੂੰ ਦਿਖਾਤਾ, ਇਹ ਫਰੰਟ ਆ ਗਿਆ ਤੇ ਇਹ ਬੈਕ ਆ ਗਈ ਜੀ। ਇਹ ਬੈਕ ਪੱਲਾ ਆ ਗਿਆ ਆਪਣਾ ਸੇਮ, ਇੱਥੋਂ ਜਿੱਥੋਂ Print ਹੈ ਸੇਮ। ਇਹ ਘੇਰੇ ਤੇ ਆ ਜਾਣਾ, ਬੈਕ ਬੈਕ ਘੇਰੇ ਤੇ ਆ ਜਾਣਾ। ਇਹ ਸਲੀਵਸ ਦਿੱਤੀਆਂ ਹੋਈਆਂ ਜੀ ਅਲੱਗ ਤੋਂ, ਇਹ ਸਲੀਵਸ ਆ ਜਾਣੀਆਂ। ਪੂਰਾ ਆਰਾਮ ਨਾਲ ਸ਼ਰਟ ਬਣ ਜਾਣੀ ਹੈ, ਜਿੰਨਾ ਮਰਜ਼ੀ ਤੁਸੀਂ ਘੇਰਾ ਰੱਖ ਸਕਦੇ ਹੋ ਉਹਦੇ ਹਿਸਾਬ ਨਾਲ ਖੁੱਲਾ, ਕਿਉਂਕਿ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਕੋਈ ਚੱਕਰ ਨਹੀਂ ਹੈਗਾ ਘੇਰੇ ਦਾ ਇਹਦਾ। ਤੇ ਬੇਬੀ ਪਿੰਕ ਕਲਰ ਦੇ ਵਿੱਚ ਸੂਟ ਹੈ, ਨਾਲ ਪਲੇਨ ਬਾਟਮ ਹੈ ਜੀ ਨਾਲ, ਤੇ ਨਾਲ ਲੀਲਨ ਕਾਟਨ ਦਾ ਹੀ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਪੂਰਾ ਢਾਈ ਮੀਟਰ ਦਾ ਦੁਪੱਟਾ, ਪੱਲਿਆਂ ਤੇ ਵੀ ਸੇਮ ਡਿਜ਼ਾਈਨਿੰਗ। ਬਹੁਤ ਪਿਆਰਾ ਸੂਟ ਹੈ। ਇਹ ਪੱਲਿਆਂ ਤੇ ਡਿਜ਼ਾਈਨਿੰਗ ਆ ਗਈ, ਪੂਰੇ ਦੁਪੱਟੇ ਦੇ ਵਿੱਚ ਵੀ ਉਵੇਂ ਹੀ ਸਾਰੇ ਬੋਟੀ ਜਿਵੇਂ ਬਣਾਇਆ ਹੁੰਦਾ, ਉਹ ਬੁਣਿਆ ਹੁੰਦਾ, ਸੌਰੀ, ਸੇਮ ਖੱਡੀ ਤੇ। ਤੇ ਬੜਾ ਪਿਆਰਾ ਸੂਟ ਹੈ ਇਹ, ਚੌਵੀ ਸੌ ਪ੍ਰਾਈਸ ਹੈ। ਉਸ ਦਿਨ ਮੈਨੂੰ ਇੱਕ ਦਿਨ ਮੈਸੇਜ ਆਇਆ ਸੀ ਵੀ ਲੀਲਨ ਕਾਟਨ ਦੇ ਵਿੱਚ ਥੋੜੇ ਰੇਂਜ ਦੇ ਵਿੱਚ ਸੂਟ ਲੈ ਕੇ ਆਇਓ, ਤੇ ਕਾਫੀ ਰੇਂਜ ਦੇ ਵਿੱਚ ਤੁਹਾਨੂੰ ਇਹ ਪਿਓਰ ਲੀਲਨ ਕਾਟਨ ਮਿਲ ਰਹੀ ਹੈ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਆਪਣੇ ਕੋਲ ਲੈਮਨ ਕਲਰ। ਇਹਦੇ ਲਾਈਟ ਹੀ ਕਲਰ ਹੋਣਗੇ, ਜਿਵੇਂ ਲਾਈਟ ਬੇਬੀ ਪਿੰਕ ਦਿਖਾਇਆ, ਹੁਣ ਇਹ light yellow colour lemon tone ਤੇ ਸੇਮ। ਤਿੰਨ ਮੀਟਰ ਦੀ ਸ਼ਰਟ ਹੈ। ਇੱਕ ਸੂਟ ਮੈਂ ਚੰਗੀ ਤਰ੍ਹਾਂ ਤੁਹਾਨੂੰ ਦੱਸਤਾ, ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਇਹ ਦੇਖੋ, ਸੇਮ ਘੇਰਾ, ਸੇਮ ਬੈਕ ਵੀ ਸੇਮ ਹੈ, ਬਾਜੂ ਤੇ ਵੀ ਅੱਗੇ ਵਰਕ। ਲੈਮਨ ਕਲਰ ਦੇ ਵਿੱਚ ਹੈ ਇਹ ਸੂਟ ਆਪਣਾ, ਨਾਲ ਪਲੇਨ ਬਾਟਮ ਤੇ ਨਾਲ ਹੈਗਾ ਪਿਓਰ ਲੀਲਨ ਕਾਟਨ ਦਾ ਹੀ ਦੁਪੱਟਾ।
ਲੀਲਨ ਕਾਟਨ ਦੇ ਵਿੱਚ ਦੁਪੱਟਾ, ਇਹ ਦੇਖੋ, ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਸੋਹਣੇ ਪੱਲੇ ਬਣੇ ਹੋਏ ਆ, ਬਹੁਤ ਪਿਆਰਾ। ਜਿਨ੍ਹਾਂ ਨੇ ਇੱਕ ਚੀਜ਼ ਹੋਰ ਕਰ ਸਕਦੇ ਹੋ ਤੁਸੀਂ, ਜਿਨ੍ਹਾਂ ਨੂੰ ਇਹ ਹੈਗਾ ਵੀ ਆਪਾਂ ਕੋਈ ਹਾਫ ਪਿਓਰ ਦਾ ਜਾਂ ਪਿਓਰ ਦਾ ਦੁਪੱਟਾ ਲੈਣਾ ਨਾਲ, ਤਾਂ ਤੁਸੀਂ ਆਹ ਕੋਈ ਹੋਰ ਇੱਕ ਸ਼ਰਟ ਵੀ ਬਣਾ ਸਕਦੇ ਹੋ ਘਰੇ ਇਹਦੀ ਇੱਕ ਹੋਰ ਸ਼ਰਟ, ਕਿਉਂਕਿ ਪੂਰਾ ਢਾਈ ਮੀਟਰ ਦਾ ਦੁਪੱਟਾ, ਇੱਕ ਸ਼ਰਟ ਬਣਾਉਣੀ ਹੈ ਤਾਂ ਆਰਾਮ ਨਾਲ ਸ਼ਰਟ ਵੀ ਬਣ ਜਾਣੀ ਹੈ ਜੀ ਇਹ। ਬਹੁਤ ਪਿਆਰਾ ਇਹ ਲੈਮਨ ਕਲਰ ਦੇ ਵਿੱਚ। ਨੈਕਸਟ ਹੈਗਾ ਇਹਦੇ ਵਿੱਚ peach colour, light peach colour ਹੈ ਬਿਲਕੁਲ ਸੇਮ ਡਿਜ਼ਾਈਨ ਸੇਮ Print ਦੇ ਵਿੱਚ ਪੀਚ ਕਲਰ, ਬਹੁਤ ਸੋਹਣਾ Print ਘੇਰੇ ਤੇ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਪੀਚ ਕਲਰ ਦੇ ਵਿੱਚ ਆ ਗਿਆ, ਨਾਲ ਪੀਚ ਕਲਰ ਦੀ ਆਪਣੀ ਬਾਟਮ ਸੇਮ, ਤੇ ਨਾਲ ਹੈਗਾ ਨਾਲ ਲੀਲਨ ਕਾਟਨ ਦਾ ਹੀ ਪੂਰਾ ਢਾਈ ਮੀਟਰ ਦਾ ਦੁਪੱਟਾ। ਬਾਟਮ ਹਮੇਸ਼ਾ ਕਾਟਨ ਦੀ ਹੁੰਦੀ ਹੈ ਜੀ ਲੀਲਨ ਕਾਟਨ ਦੇ ਸੂਟਾਂ ਦੇ ਨਾਲ। ਪਿਆਰਾ ਦੁਪੱਟਾ ਫੁੱਲ ਲੈਂਥ ਦੇ ਨਾਲ। ਚੌਵੀ ਸੌ ਪ੍ਰਾਈਸ ਹੈ ਜੀ, ਚੌਵੀ ਸੌ ਪ੍ਰਾਈਸ ਹੈ। ਇਹ ਮੈਂ ਤੁਹਾਨੂੰ ਤਿੰਨ ਸੂਟ ਦਿਖਾਏ ਇੱਕ ਡਿਜ਼ਾਈਨ ਦੇ ਵਿੱਚ, ਇੱਕ ਪ੍ਰਾਈਸ ਦੇ ਵਿੱਚ। ਚੌਵੀ ਸੌ ਪ੍ਰਾਈਸ ਹੈ ਜੀ ਇਹਨਾਂ ਦਾ, ਚੌਵੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ, ਲੀਲਨ ਕਾਟਨ ਦੇ ਵਿੱਚ ਹੀ ਹੈ ਜੀ ਇਹ ਵੀ ਸੂਟ ਆਪਣਾ। ਬੜਾ ਪਿਆਰਾ ਕਰੀਮ ਟੋਨ ਦੇ ਵਿੱਚ Print ਦੇਖੋ ਕਿੰਨਾ ਸੋਹਣਾ ਸੂਟ ਦਾ, ਬੜਾ ਸੋਹਣਾ ਪੱਤਿਆਂ ਵਾਲਾ Print, ਪਿੰਕ ਪਿਆਜੀ ਪਿੰਕ ਕਲਰ ਦੇ Print ਹੈ, ਤੇ ਵਿੱਚ ਸਾਰੀ ਸ਼ਰਟ ਦੇ ਵਿੱਚ ਦੇਖ ਸਕਦੇ ਹੋ ਵਰਕ ਹੋਇਆ। ਇਹ ਨੈਕ ਤੇ ਵਰਕ ਹੈ, ਵਿੱਚ ਸਾਰੇ ਦੇ ਵਿੱਚ ਹਲਕੀ ਹਲਕੀ ਬੂਟੀ ਬਣੀ ਹੋਈ ਹੈ, ਸੰਘਣੀ ਬੂਟੀ ਹੈ ਜੀ ਪੂਰੀ ਸ਼ਰਟ ਦੇ ਵਿੱਚ। ਤੇ ਘੇਰੇ ਤੇ ਵੀ ਵਰਕ ਹੈ ਜੀ, ਇਹ ਘੇਰੇ ਤੇ ਵੀ ਵਰਕ ਹੈ, ਬਹੁਤ ਸੋਹਣਾ ਵਰਕ ਘੇਰੇ ਤੇ ਹੋਇਆ ਬਰੀਕੀ। ਬਹੁਤ ਸੋਹਣਾ ਸੂਟ ਹੈ ਇਹ ਪਿਓਰ ਲੀਲਨ ਕਾਟਨ ਦੇ ਵਿੱਚ, ਨੈਕ ਤੇ ਵਰਕ ਹੈ, ਪਲੇਨ ਬਾਟਮ ਤੇ ਨਾਲ ਹੈਗਾ ਬਹੁਤ ਪਿਆਰਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ। ਚੌੜਾਈ ਦੇਖੋ ਦੁਪੱਟੇ ਦੀ, ਬਹੁਤ ਸੋਹਣਾ ਦੁਪੱਟਾ ਇਹ, ਜਿਨ੍ਹਾਂ ਨੂੰ ਪੂਰਾ ਖੁੱਲਾ ਦੁਪੱਟਾ ਚਾਹੀਦਾ, ਇਹ ਦੇਖੋ ਬਹੁਤ ਪਿਆਰਾ ਦੁਪੱਟਾ, ਫੋਰ ਸਾਈਡ ਪ੍ਰੋਪਰ ਲੇਸ ਲਗਾ ਕੇ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਪਿਆਰਾ ਸੂਟ ਹੈ ਇਹ, ਬਹੁਤ ਸੋਹਣਾ ਪਿਓਰ ਲੀਲਨ ਕਾਟਨ ਦੇ ਵਿੱਚ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਬਹੁਤ ਪਿਆਰਾ ਸੂਟ, ਇਹ ਸਿੰਗਲ ਹੀ ਹੈ ਇੱਕ ਡਿਜ਼ਾਈਨ ਦੇ ਵਿੱਚ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ, ਬੜਾ ਸੋਹਣਾ ਫਰੋਜ਼ੀ ਹੈ, ਕਰੀਮ ਬੇਸ ਹੈ ਤੇ Print ਦੇਖਿਓ ਕਿੰਨਾ ਸੋਹਣਾ ਇਹਦਾ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ ਇਹਨਾਂ ਸੂਟਾਂ ਦੀ।
ਬਹੁਤ ਸੋਹਣਾ Print, ਕਰੀਮ ਕਲਰ ਹੈ ਜੀ ਸੂਟ ਦਾ, ਪਿਓਰ ਲੀਲਨ ਕਾਟਨ ਦੇ ਵਿੱਚ। ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ Print ਹੈ ਮਲਟੀ ਕਲਰ ਦੇ ਵਿੱਚ। ਘੇਰੇ ਤੇ ਬੜਾ ਸੋਹਣਾ ਵਰਕ ਹੋਇਆ, ਬਹੁਤ ਸੋਹਣਾ ਵਰਕ ਘੇਰੇ ਤੇ, ਕੱਟ ਵਰਕ ਹੈ ਬੜਾ ਪਿਆਰਾ। ਇਹ ਸਾਰਾ ਵਰਕ ਕੀਤਾ ਹੋਇਆ ਘੇਰੇ ਤੇ। Print ਬਹੁਤ ਪਿਆਰਾ, ਪਿਓਰ ਲੀਲਨ ਕਾਟਨ ਦੇ ਵਿੱਚ ਸੂਟ। ਇਹ ਲਾਈਨਿੰਗ ਲੱਗ ਕੇ ਬਣਨਾ ਸੂਟ, ਬਾਟਮ ਨੂੰ ਲੋੜ ਨਹੀਂ ਹੈਗੀ ਲਾਈਨਿੰਗ ਦੀ, ਪਰ ਸ਼ਰਟ ਨੂੰ ਲਾਈਨਿੰਗ ਲੱਗਣੀ ਹੈ ਜੀ। ਕਰੀਮ ਕਲਰ ਦਾ ਸੂਟ ਹੁੰਦਾ ਥੋੜਾ ਜਿਹਾ, ਉਹ ਤਾਂ ਵੈਸੇ ਹੀ ਥੋੜਾ ਟਰਾਂਸਪੇਰੈਂਟ ਰਹਿੰਦਾ। ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਹੈ, ਬਲੂ ਕਲਰ ਦੇ ਵਿੱਚ, ਫੁੱਲ ਚੜਾਈ ਹੈ ਜੀ ਦੁਪੱਟੇ ਦੀ, ਦੇਖੋ ਕਿੰਨੀ, ਪੂਰਾ ਢਾਈ ਮੀਟਰ ਦਾ ਦੁਪੱਟਾ। ਤੇ ਫੋਰ ਸਾਈਡ ਦੇਖੋ ਕਿੰਨੀ ਪਿਆਰੀ, ਬਹੁਤ ਸੁਪੀਰੀਅਰ ਲੇਸ ਲੱਗੀ ਹੋਈ ਹੈ। ਇੱਕ ਤਰ੍ਹਾਂ ਦਾ ਵਰਕ ਹੀ ਹੈ ਜੀ ਇਹ, ਔਰਗੈਂਜ਼ਾ ਤੇ ਵਰਕ ਕੀਤਾ ਹੁੰਦਾ, ਫਿਰ ਇਹ ਲਗਾਇਆ ਹੋਇਆ ਉੱਪਰ। ਦੇਖੋ ਕਿੰਨਾ ਗ੍ਰੇਸਫੁਲ ਸੂਟ ਹੈ ਤੇ ਪਿਆਰਾ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਹੈ। ਇਹ ਵੀ ਸਿੰਗਲ ਹੈ, ਇਹ ਸਿੰਗਲ ਸਿੰਗਲ ਹੁੰਦੇ ਜੀ ਡਿਜ਼ਾਈਨਰ ਸੂਟ ਅਠਾਈ ਸੌ ਪ੍ਰਾਈਸ ਦੇ ਨਾਲ। ਇਹ ਤਾਂ ਸਾਰੇ ਮੈਂ ਤੁਹਾਨੂੰ ਪਿਓਰ ਲੀਲਨ ਕਾਟਨ ਦੇ ਵਿੱਚ ਸੂਟ ਦਿਖਾਏ ਆ। ਪਹਿਲਾਂ ਸੂਟ ਦਿਖਾਏ ਆ ਤੁਹਾਨੂੰ ਤਿੰਨ, ਦੋ ਸੂਟ ਇਹ ਸਿੰਗਲ ਸਿੰਗਲ ਦਿਖਾਏ ਆ, ਪ੍ਰਾਈਸ ਦੱਸਤੇ ਮੈਂ ਸਾਰੇ ਸੂਟਾਂ ਦੇ। ਹੁਣ ਤੁਹਾਨੂੰ ਕਾਟਨ ਦੇ ਵਿੱਚ ਸੂਟ ਦਿਖਾਵਾਂਗੇ, ਪਿਓਰ ਕਾਟਨ ਦੇ ਵਿੱਚ। ਨੈਕਸਟ ਹੈਗਾ ਪਿਓਰ ਕਾਟਨ ਦੇ ਵਿੱਚ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਪਿਓਰ ਕਾਟਨ ਦੇ ਵਿੱਚ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਸੂਟ ਆਪਣਾ। ਸਾਰੇ ਸੂਟ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਵੀ ਤਿੰਨ ਮੀਟਰ ਦੀ ਹੈ ਜੀ ਸ਼ਰਟ, ਕਿਉਂਕਿ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਪਹਿਲਾਂ ਤਾਂ Print ਦੇਖੋ, ਬਹੁਤ ਪਿਆਰਾ Print ਹੈ, ਗ੍ਰੇ ਕਲਰ ਦੇ ਵਿੱਚ। ਨੈਕ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਲੇਸਿਸ ਦੀ ਤੇ ਬਟਨਸ ਦਿੱਤੇ ਹੋਏ ਆ ਤੇ ਜੁਆਇੰਟਰ ਲੇਸ ਲਗਾ ਕੇ, ਇਹ ਦੇਖੋ ਬੜੀ ਪਿਆਰੀ ਜੁਆਇੰਟਰ ਲੇਸ ਲਗਾ ਕੇ ਪ੍ਰੋਪਰ ਸੂਟ ਪਹਿਲਾਂ ਹੀ ਰੈਡੀ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ। ਤੇ ਘੇਰੇ ਤੇ ਦੇਖ ਸਕਦੇ ਹੋ, ਇਹ ਫਰੰਟ ਘੇਰੇ ਤੇ ਲੇਸ ਹੈ, ਜੁਆਇੰਟਰ ਲੇਸ ਵੀ ਹੈ, ਨੀਚੇ ਘੇਰੇ ਤੇ ਲੇਸ ਹੈ ਤੇ ਬੈਕ ਪੱਲੇ ਤੇ ਵੀ ਹੈ ਜੀ। ਬੈਕ ਪੱਲੇ ਤੇ ਜੁਆਇੰਟਰ ਲੇਸ ਪਾ ਕੇ ਸੇਮ ਲੇਸ ਬੈਕ ਤੇ ਲੱਗੀ ਹੈ। ਬਿਨਾ ਲਾਈਨਿੰਗ ਤੋਂ ਸੂਟ ਬਣਨਾ ਇਹ। ਇਹ ਤਾਂ ਫਰੰਟ ਪੱਲਾ ਆ ਗਿਆ, ਬੈਕ ਦਾ ਵੀ ਮੈਂ ਤੁਹਾਨੂੰ ਦੱਸਤਾ। ਇਹ ਸਲੀਵਸ ਦਿੱਤੀਆਂ ਹੋਈਆਂ ਸਾਈਡ ਤੇ, ਸਲੀਵਸ ਤੇ ਵੀ ਜੁਆਇੰਟਰ ਲੇਸ ਵੀ ਲੱਗੀ ਹੋਈ ਹੈ ਤੇ ਅੱਗੇ ਫਰੰਟ ਤੇ ਵੀ ਲੇਸ ਹੈ। ਬੜੀ ਸੋਹਣੀ ਪੱਖੀ ਵਾਲੀ ਲੇਸ ਲਗਾ ਕੇ ਬਹੁਤ ਸੋਹਣੇ ਇਹ ਰੈਡੀ ਕੀਤਾ ਹੋਇਆ। ਬਸ ਤੁਸੀਂ ਸਟਿਚ ਕਰਾਉਣਾ। ਇਹ ਵਾਲੇ ਸੂਟ ਨੂੰ ਨਾ ਲਾਈਨਿੰਗ ਦੀ ਲੋੜ ਹੈ ਬਿਲਕੁਲ ਵੀ। ਹਾਂ, ਜਿਨ੍ਹਾਂ ਨੂੰ ਇਹ ਟਰਾਂਸਪੇਰੈਂਟ ਹੈ, ਇਸ ਸਾਈਡ ਆਪਾਂ ਨੂੰ ਥੋੜੀ ਜਿਹੀ ਕੋਈ ਚੀਜ਼ ਲਗਾਉਣੀ ਪੈਣੀ ਹੈ ਨੀਚੇ, ਚਾਹੇ ਫਰੰਟ ਫਰੰਟ ਤੇ ਤੁਸੀਂ ਲਗਵਾ ਲਿਓ ਜਿੱਥੋਂ ਵੀ ਸਟਿਚ ਕਰਾਉਂਗੇ।
ਤੇ ਨਾਲ ਹੈਗੀ ਆ ਗ੍ਰੇ ਕਲਰ ਦੀ ਪਲੇਨ ਬਾਟਮ, ਬੜਾ ਸੋਹਣਾ ਸੁਰਮੀ ਡਾਰਕ ਗ੍ਰੇ ਕਲਰ ਦੇ ਵਿੱਚ, ਤੇ ਨਾਲ ਪਿਓਰ ਕਾਟਨ ਦਾ ਹੀ ਦੁਪੱਟਾ। ਬਹੁਤ ਪਿਆਰਾ ਦੁਪੱਟਾ। ਦੁਪੱਟੇ ਤੇ ਫੋਰ ਸਾਈਡ ਪੱਖੀ ਵਾਲੀ ਲੇਸ ਜਿਹੜੀ ਸਲੀਵਸ ਤੇ ਲੱਗੀ ਹੋਈ ਹੈ, ਦੇਖੋ ਕਿੰਨੀ ਪਿਆਰੀ, ਉਹ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ ਸੇਮ ਨਾਲ ਦੀ। ਬਹੁਤ ਸੋਹਣਾ ਸੂਟ ਹੈ ਇਹ ਪਿਓਰ ਕਾਟਨ ਦੇ ਵਿੱਚ। ਸਤਾਈ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਦੋ ਸੱਤ ਪੰਜ ਜ਼ੀਰੋ, ਸਤਾਈ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੂਟ ਦੇ ਵਿੱਚ ਹੀ ਸੇਮ ਜਿਹੜਾ ਗ੍ਰੇ ਦਿਖਾਇਆ, ਇਹਦੇ ਵਿੱਚ ਇੱਕ ਕਲਰ ਇਹ ਆਪਣਾ ਬੜਾ ਸੋਹਣਾ ਡਾਰਕ ਮਹਿੰਦੀ ਟੋਨ ਤੇ, ਮਹਿੰਦੀ ਕਲਰ ਦੇ ਵਿੱਚ ਹੈ। ਸੇਮ Print ਹੀ ਬਹੁਤ ਪਿਆਰਾ, ਪਿਓਰ ਕਾਟਨ, ਬਹੁਤ ਫਾਈਨ ਹੈ ਜੀ, ਬਹੁਤ ਸੋਹਣੀ। ਦੇਖੋ ਲੇਸਿਸ ਦੀ ਡਿਜ਼ਾਈਨਿੰਗ ਸਾਰੇ ਦੇ ਵਿੱਚ, ਪੱਲੇ ਤੇ ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਫਰੰਟ ਆ ਗਈ ਸ਼ਰਟ ਦੀ ਤੇ ਬੈਕ ਤੇ ਵੀ ਸੇਮ ਹੈ ਜੀ, ਬੈਕ ਤੇ ਸੇਮ। ਦੇਖੋ Print ਕਿੰਨਾ ਸੋਹਣਾ, ਬਹੁਤ ਸੋਹਣੀ ਘੇਰੇ ਤੇ ਡਿਜ਼ਾਈਨਿੰਗ ਦੇਖੋ ਬੈਕ ਤੇ। ਇਹ ਬੈਕ ਪੱਲਾ ਆ ਗਿਆ ਆਪਣਾ ਸੇਮ। ਇਹ ਸਲੀਵਸ ਤੇ ਆ ਗਈ ਜੀ ਡਿਜ਼ਾਈਨਿੰਗ, ਇਹ ਸਲੀਵਸ ਤੇ ਆ ਜਾਣੀ ਹੈ, ਬਾਜੂ ਆ ਜਾਣੀ ਹੈ ਜੀ, ਲੇਸਿਸ ਲੱਗੀਆਂ ਹੋਈਆਂ। ਬਸ ਪੂਰਾ ਰੈਡੀ ਹੈ ਸੂਟ। ਤੇ ਨਾਲ ਪਲੇਨ ਬਾਟਮ ਮਹਿੰਦੀ ਕਲਰ ਦੀ ਤੇ ਨਾਲ ਹੈਗਾ ਪਿਓਰ ਕਾਟਨ ਦਾ ਹੀ ਦੁਪੱਟਾ। ਕਿੰਨਾ ਪਿਆਰਾ ਦੁਪੱਟਾ, ਪ੍ਰੋਪਰ ਪੱਖੀ ਵਾਲੀ ਲੇਸ ਲਗਾ ਕੇ ਦੇਖੋ ਕਿੰਨੀ ਪਿਆਰੀ ਕਾਟਨ ਦੀ ਫਿਨਿਸ਼ਿੰਗ ਕਰੀ ਹੋਈ ਹੈ। ਬਹੁਤ ਸੋਹਣਾ ਸੂਟ ਹੈ, ਸਤਾਈ ਸੌ ਪੰਜਾਹ ਪ੍ਰਾਈਸ ਦੇ ਨਾਲ, ਦੋ ਸੱਤ ਪੰਜ ਜ਼ੀਰੋ, ਸਤਾਈ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਇਹ ਸੂਟ। ਇਹ ਦੋ ਸੂਟ ਮੈਂ ਤੁਹਾਨੂੰ ਦਿਖਾਇਆ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਪਿਆਰਾ ਐਵੇਂ ਲੇਸਿਸ ਦੀ ਡਿਜ਼ਾਈਨਿੰਗ ਵਾਲਾ ਹੀ ਹੈ। ਬਹੁਤ ਪਿਆਰਾ ਸੂਟ, ਇਹਨਾਂ ਦੇ ਨਾਲ ਦਾ ਹੀ Print ਅਲੱਗ ਹੈ ਹਲਕਾ ਜਿਹਾ, ਤੇ ਕਾਟਨ ਬਹੁਤ ਜ਼ਿਆਦਾ ਫਾਈਨ ਹੈ ਜੀ ਇਹਨਾਂ ਦੀ। ਤੇ Print ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਨੈਕ ਤੇ ਡਿਜ਼ਾਈਨਿੰਗ, ਲੇਸਿਸ ਦੇ ਜੁਆਇੰਟਰ ਲੇਸ ਪਾ ਕੇ ਦੇਖੋ ਡਬਲ ਡਿਜ਼ਾਈਨਿੰਗ ਕੀਤੀ ਹੋਈ ਹੈ, ਬੜੀ ਪਿਆਰੀ ਪੂਰੀ ਫਰੰਟ ਤੇ, ਤੇ ਨੀਚੇ ਘੇਰੇ ਤੇ ਆ ਗਈ। ਇਹ ਫਰੰਟ ਆ ਗਿਆ ਆਪਣਾ ਪੱਲਾ, ਤੇ ਬੈਕ ਤੇ ਵੀ ਸੇਮ ਡਿਜ਼ਾਈਨਿੰਗ ਹੈ। ਇਹ ਬੈਕ ਆ ਜਾਣੀ ਹੈ, ਬੈਕ ਤੇ ਸੇਮ ਪ੍ਰਿੰਟਿੰਗ, ਬਹੁਤ ਪਿਆਰਾ ਇਹ ਡਿਜ਼ਾਈਨ। ਇਹ ਸਲੀਵਸ ਤੇ ਆ ਜਾਣਾ ਡਿਜ਼ਾਈਨ ਸੇਮ, ਉਵੇਂ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਸਲੀਵਸ ਤੇ। ਗ੍ਰੇ, ਇਹ ਲਾਈਟ ਗ੍ਰੇ ਕਲਰ ਦੇ ਵਿੱਚ ਹੈ, ਲਾਈਟ ਗ੍ਰੇ ਕਲਰ ਦੀ ਬਾਟਮ ਤੇ ਨਾਲ ਹੈਗਾ ਬੜਾ ਪਿਆਰਾ ਇਸ ਦਾ ਦੁਪੱਟਾ।
ਦੁਪੱਟਾ ਕਿੰਨਾ ਸੋਹਣਾ, ਬਹੁਤ ਪਿਆਰਾ ਦੁਪੱਟਾ, ਪ੍ਰੋਪਰ ਲੇਸ ਨਾਲ ਫਿਨਿਸ਼ਿੰਗ ਕਰੀ ਹੋਈ ਹੈ ਦੁਪੱਟੇ ਦੀ। ਸਤਾਈ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, ਪਿਓਰ ਕਾਟਨ ਦੇ ਵਿੱਚ। ਮੈਂ ਤੁਹਾਨੂੰ ਤਿੰਨ ਸੂਟ ਦਿਖਾਇਆ ਇੱਕ ਡਿਜ਼ਾਈਨਿੰਗ ਦੇ ਵਿੱਚ, ਸਤਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ, ਬਹੁਤ ਪਿਆਰਾ ਪੈਰਟ ਕਲਰ ਦੇ ਵਿੱਚ ਪਿਓਰ ਕਾਟਨ ਦਾ ਸੂਟ ਹੈ ਇਹ, ਬਿਲਕੁਲ ਪਿਓਰ ਸਾਊਥ ਕਾਟਨ ਦੇ ਵਿੱਚ। ਬਹੁਤ ਵਧੀਆ ਕਾਟਨ ਹੁੰਦੀ ਹੈ ਜੀ ਇਹ, ਬਿਲਕੁਲ ਕੋਈ ਸ਼ਰਿੰਕੇਜ ਨਹੀਂ ਹੈਗੀ। ਇਹ ਆਲਰੇਡੀ ਪਹਿਲਾਂ ਹੀ ਵਾਸ਼ ਕਰਕੇ ਪੂਰਾ ਉਹ ਕਰਿਆ ਹੁੰਦਾ ਡਿਜ਼ਾਈਨ ਇਹਦਾ, ਬਹੁਤ ਸੋਹਣਾ ਦੇਖ ਸਕਦੇ ਹੋ ਤੁਸੀਂ। ਇਹਦੀ ਤਿੰਨ ਮੀਟਰ ਦੀ ਸ਼ਰਟ ਆਪਣੀ। ਇਹ ਦੇਖੋ, ਫਰੰਟ ਦੇਖੋ ਕਿੰਨਾ ਸੋਹਣਾ, ਬਹੁਤ ਪਿਆਰਾ। ਤੇ ਫਰੰਟ ਘੇਰੇ ਤੇ ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਹੈ ਔਰਗੈਂਜ਼ਾ ਦਾ ਕਰੀਮ ਦੇ ਵਿੱਚ। ਤਿੰਨ ਮੀਟਰ ਦੀ ਹੈ ਜੀ ਸ਼ਰਟ। ਇਹ ਵਰਕ ਫਰੰਟ ਤੇ ਆ ਗਿਆ ਤੇ ਬੈਕ ਪੱਲੇ ਤੇ ਵੀ ਸੇਮ ਵਰਕ ਹੈ। ਇਹ ਬੈਕ ਤੇ ਹੈ, ਇਹ ਤੁਹਾਡੀ ਚੁਆਇਸ ਹੈ, ਤੁਸੀਂ ਬੈਕ ਤੇ ਵੈਸੇ ਤਾਂ ਰੱਖ ਲਓਗੇ, ਬਾਕੀ ਆਪਾਂ ਬਾਟਮ ਤੇ ਵੀ ਯੂਜ਼ ਕਰ ਸਕਦੇ ਹਾਂ ਜੇ ਤੁਸੀਂ ਬਾਟਮ ਤੇ ਲਵਾਉਣਾ ਨਾਲ। ਫਰੰਟ ਬੈਕ ਦੋਨਾਂ ਤੇ ਵਰਕ ਹੋਇਆ। ਤੇ ਇਸ ਸਾਈਡ ਤੇ ਸਲੀਵਸ ਦਿੱਤੀਆਂ ਹੋਈਆਂ, ਇਹ ਸਲੀਵਸ ਤੇ ਆ ਜਾਣੀ ਜੀ ਡਿਜ਼ਾਈਨਿੰਗ। ਇਹ ਦੇਖੋ, ਇਹ ਸਲੀਵਸ ਤੇ ਆ ਜਾਣੀ ਹੈ। ਬਿਲਕੁਲ ਪਿਓਰ ਦੇ ਵਿੱਚ ਸੂਟ ਹੈ ਇਹ, ਬਿਲਕੁਲ ਪਿਓਰ ਕਾਟਨ ਦੇ ਵਿੱਚ ਬਹੁਤ ਪਿਆਰਾ ਸੂਟ ਹੈ ਇਹ। ਤਿੰਨ ਮੀਟਰ ਦੀ ਸ਼ਰਟ ਹੈ ਆਪਣੀ, ਪੂਰਾ ਖੁੱਲਾ ਕੱਪੜਾ ਤਿੰਨ ਮੀਟਰ ਦਾ ਸ਼ਰਟ ਦਾ ਨਾਲ ਤੇ ਨਾਲ ਪਲੇਨ ਬਾਟਮ ਤੇ ਬੜਾ ਪਿਆਰਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਖੁੱਲਾ ਹੈ, ਬਹੁਤ ਸੋਹਣਾ ਦੁਪੱਟੇ ਤੇ ਫੋਰ ਸਾਈਡ ਪ੍ਰੋਪਰ ਲੇਸ ਲੱਗੀ ਹੋਈ ਹੈ। ਦੇਖੋ, ਬਹੁਤ ਸੁਪੀਰੀਅਰ ਔਰਗੈਂਜ਼ਾ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਪਿਆਰਾ ਸੂਟ ਹੈ ਇਹ। ਪੈਂਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੈਂਤੀ ਸੌ ਪ੍ਰਾਈਸ ਹੈ। ਇਹਦੇ ਵਿੱਚ ਹੈਗਾ ਆਪਣੇ ਕੋਲ ਲਵੈਂਡਰ ਕਲਰ, ਸੇਮ ਦੇ ਵਿੱਚ, ਸੇਮ ਦੇ ਵਿੱਚ ਲਵੈਂਡਰ ਕਲਰ ਹੈ, ਸੇਮ ਦੇ ਵਿੱਚ ਹੀ ਹੈ। ਫਰੰਟ ਆ ਗਿਆ ਸ਼ਰਟ ਦਾ, ਘੇਰੇ ਤੇ ਸਾਰੇ ਤੇ ਵਰਕ ਹੈ। ਇਹ ਫਰੰਟ ਘੇਰਾ ਆ ਗਿਆ, ਇਹ ਬੈਕ ਆ ਗਿਆ, ਬੈਕ ਤੇ ਵੀ ਵਰਕ ਹੈ। ਤੇ ਤਿੰਨ ਮੀਟਰ ਦੀ ਸ਼ਰਟ ਹੈ। ਇਹ ਸਲੀਵਸ ਦਿੱਤੀਆਂ ਹੋਈਆਂ ਜੀ ਅਲੱਗ ਤੋਂ, ਇਹ ਸਲੀਵਸ ਤੇ ਆ ਜਾਣਾ ਜੀ ਵਰਕ ਸਾਰਾ। ਬਹੁਤ ਪਿਆਰਾ ਸੂਟ, ਲਵੈਂਡਰ ਕਲਰ ਦੇ ਵਿੱਚ ਨਾਲ ਪਲੇਨ ਬਾਟਮ ਤੇ ਨਾਲ ਪਿਓਰ ਕਾਟਨ ਦਾ ਇਸ ਦਾ ਦੁਪੱਟਾ। ਬਹੁਤ ਪਿਆਰਾ ਡਿਜ਼ਾਈਨਰ ਦੁਪੱਟਾ ਨਾਲ। ਬਹੁਤ ਸੋਹਣੇ ਸੂਟ ਹੈ ਇਹ, ਗਰਮੀਆਂ ਦੇ ਪਾਰਟੀ ਵੀਅਰ ਸੂਟ ਹੈ ਜੀ ਇਹ ਆਪਣੇ। ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ ਦੁਪੱਟੇ ਦੀ, ਪੂਰਾ ਢਾਈ ਮੀਟਰ ਦਾ ਦੁਪੱਟਾ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਹੈ ਇਹਦਾ ਸੂਟ ਦਾ। ਤੇ ਨੈਕਸਟ ਹੈਗਾ ਇਹਦੇ ਵਿੱਚ ਯੈਲੋ ਕਲਰ, ਸੇਮ ਦੇ ਵਿੱਚ ਯੈਲੋ ਕਲਰ ਹੈ। ਪਿਆਰਾ ਸੂਟ, ਸਾਰਾ ਸੋਹਣਾ ਡਿਜ਼ਾਈਨਰ ਸੂਟ ਹੈ। ਘੇਰੇ ਤੇ ਸਾਰੇ ਤੇ ਵਰਕ ਹੈ ਪੂਰਾ। ਇਹ ਬੈਕ ਤੇ ਆ ਗਿਆ ਵਰਕ। ਇਹ ਸਲੀਵਸ ਦਿੱਤੀਆਂ ਹੋਈਆਂ, ਸਲੀਵਸ ਤੇ ਵੀ ਵਰਕ ਹੈ ਜੀ। ਬਹੁਤ ਸੋਹਣਾ ਸੂਟ ਹੈ, ਅਲੱਗ ਜਿਹੀ ਲੁੱਕ ਹੈ ਜੀ। ਚਾਹੇ ਤੁਸੀਂ ਸਲਵਾਰ ਵਾਲਾ ਸੂਟ ਬਣਾ ਲਓ, ਚਾਹੇ ਪਲਾਜ਼ੋ ਵਾਲਾ, ਤੁਹਾਡੀ ਚੋਇਸ ਹੈ। ਖੁੱਲ੍ਹਾ ਕੱਪੜਾ ਦਿੱਤਾ ਹੋਇਆ, ਤਿੰਨ ਮੀਟਰ ਦੀ ਸ਼ਰਟ ਹੈ, ਪਲੇਨ ਬਾਟਮ ਨਾਲ ਤੇ ਨਾਲ ਪੂਰਾ ਢਾਈ ਮੀਟਰ ਦਾ ਖੁੱਲ੍ਹਾ ਦੁਪੱਟਾ। ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ ਕੀਤੀ ਹੋਈ ਹੈ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਹੈ। ਤਿੰਨ ਸੂਟ ਮੈਂ ਦਿਖਾਏ ਆ ਤੁਹਾਨੂੰ ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.